ਅੱਜ ਅਸੀਂ ਗੁਰਦਾਸਪੁਰ ਦੇ ਸਭ ਤੋਂ ਪੁਰਾਣੇ ਅਖਾੜੇ ਵਿੱਚ ਪਹੁੰਚੇ ਹਾਂ ਜੀ। ਗੁਰਦਾਸਪੁਰ ਦਾ ਸਭ ਤੋਂ ਪੁਰਾਣਾ ਅਖਾੜਾ ਜਿਹੜਾ ਵਾ ਜੀ, ਉੱਥੇ ਤੁਹਾਨੂੰ ਲੈ ਕੇ ਆਏ ਹਾਂ। ਸੋ ਸ਼ਾਇਦ ਹੀ ਮੇਰੇ ਹਿਸਾਬ ਨਾਲ ਗੁਰਦਾਸਪੁਰ ਵਿੱਚ ਕੋਈ ਅਖਾੜਾ ਬਚਿਆ ਹੋਏਗਾ ਜੀ, ਪਰ ਇਹ ਅਖਾੜਾ ਜਿਹੜਾ ਵਾ ਜੀ, ਇੱਥੇ ਅੱਜ ਵੀ ਬੱਚੇ ਜਿਹੜੇ ਪ੍ਰੈਕਟਿਸ ਕਰਦੇ ਨੇ ਔਰ ਵੱਡੀ ਗਿਣਤੀ ਵਿੱਚ ਜਿਹੜੇ ਬੱਚੇ ਇੱਥੇ ਪ੍ਰੈਕਟਿਸ ਕਰਨ ਆਉਂਦੇ ਨੇ ਔਰ ਆਪਣੀ ਜਿਹੜੀ ਆ ਸਿਹਤ ਵਾਸਤੇ ਜਿਹੜਾ ਵਾ ਜੀ ਖਿਆਲ ਰੱਖਦੇ ਨੇ। ਬੜੀ ਵੱਡੀ ਗੱਲ ਆ, ਛੋਟੀ ਗੱਲ ਨਹੀਂ ਆ। ਜਿੱਥੇ ਅੱਜ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਵਾ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ। ਬੜੀ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਨਸ਼ੇ ਦੀ ਦਲਦਲ 'ਚ ਫਸ ਗਏ ਨੇ, ਪਰ ਅੱਜ ਵੀ ਇਹ ਨੌਜਵਾਨ ਜਿਹੜੇ ਆ ਜੀ ਨਸ਼ਿਆਂ ਤੋਂ ਦੂਰ ਹੋ ਕੇ ਜਿਹੜਾ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਨੇ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਰਹੇ ਨੇ। ਇਹ ਇੱਕ ਵੱਡਾ ਉਪਰਾਲਾ ਵਾ ਜੀ। ਸੋ ਇਸ ਅਖਾੜੇ ਦੇ ਜਿਹੜੇ ਆਯੋਜਕ ਨੇ, ਜਿਹੜੇ ਇੱਥੋਂ ਦੇ ਉਸਤਾਦ ਨੇ ਇਹਨਾਂ ਦੇ, ਉਹ ਵੀ ਕਿਤੇ ਨਾ ਕਿਤੇ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵਾ ਔਰ ਨੌਜਵਾਨ ਬੱਚਿਆਂ ਨੂੰ ਜਿਹੜਾ ਵਾ ਸਹੀ ਰਸਤਾ ਦਿੱਤਾ ਜਾ ਰਿਹਾ ਵਾ। ਸੋ ਇਹ ਦੇਖੋ, ਭਲਵਾਨੀ ਕਰ ਰਹੇ ਨੇ ਨੌਜਵਾਨ। ਇਹ ਕਿਤੇ ਨਾ ਕਿਤੇ ਉਪਰਾਲਾ ਇਹਨਾਂ ਦਾ ਬਹੁਤ ਵੱਡਾ ਵਾ ਜੀ। ਔਰ ਬੁਰਾਈਆਂ ਨੂੰ ਛੱਡ ਕੇ ਜਿਹੜਾ ਵਾ ਸਭ ਤੋਂ ਵੱਡੀ ਗੱਲ ਆ ਵੀ ਨਸ਼ੇ ਦੀ ਦਲਦਲ ਚੋਂ ਨਿਕਲ ਕੇ ਜਿਹੜਾ ਵਾ ਜੀ ਇਹ ਨੌਜਵਾਨ ਚੰਗੇ ਬੰਨੇ ਲੱਗੇ ਦੇ ਆ ਜੀ, ਕਿਉਂਕਿ ਜੇ ਅਸੀਂ ਦੇਖੀਏ ਤਾਂ ਇੱਕ ਬੰਨੇ ਜਿਹੜੇ ਅੱਜ ਸਾਡੇ ਨੌਜਵਾਨ ਪੀੜ੍ਹੀ ਆ ਚਿੱਟੇ ਦੇ ਵਿੱਚ ਲੱਗੀ ਦੀ ਆ ਔਰ ਅਲੱਗ-ਅਲੱਗ ਜਿਹੜੇ ਆ ਟੀਕਿਆਂ ਦੇ ਲਾ ਲਓ ਜਾਂ ਕਿਸੇ ਤਰ੍ਹਾਂ ਦੀ ਰੋਜ਼ਾਨਾ ਕੋਈ ਨਾ ਕੋਈ ਵੀਡੀਓ ਜਿਹੜੀ ਵਾਇਰਲ ਹੁੰਦੀ ਆ ਜੀ। ਸੋ ਬੁਰਾਈਆਂ ਦੇ ਵਿੱਚ ਜਿਹੜੇ ਜੀ ਨੌਜਵਾਨ ਜ਼ਿਆਦਾ ਫਸੇ ਨੇ, ਪਰ ਇਹ ਨੌਜਵਾਨ ਜਿਹੜੇ ਆ ਜੀ ਇਸਲਾਮਾਬਾਦ ਮੁਹੱਲੇ ਵਿੱਚ ਇਹ ਅਖਾੜਾ ਪੈਂਦਾ ਵਾ, ਜਿੱਥੇ ਇਹ ਨੌਜਵਾਨ ਜਿਹੜੇ ਆ ਬੁਰਾਈਆਂ ਨੂੰ ਜਿਹੜਾ ਵਾ ਜੀ ਤਿਆਗ ਕੇ, ਬੁਰਾਈਆਂ ਤੋਂ ਦੂਰ ਹੋ ਕੇ ਜਿਹੜਾ ਵਾ ਜੀ ਇੱਕ ਚੰਗਾ ਕੰਮ ਕਰ ਰਹੇ ਨੇ ਔਰ ਚੰਗੇ ਇਨਸਾਨ ਬਣ ਰਹੇ ਆ। ਦੇਖੋ ਤੁਸੀਂ ਇੱਧਰ ਸ਼ਰਦਾਈ ਜਿਹੜੀ ਬਣਾਈ ਜਾ ਰਹੀ ਹੈ ਜੀ। ਇਹ ਸ਼ਰਦਾਈ ਜਿਹੜੀ ਆ ਇਹ ਵੀ ਸਿਹਤ ਲਈ ਬਹੁਤ ਫਾਇਦੇਮੰਦ ਹੈ ਜੀ। ਇਹ ਕੋਈ ਸਮਾਂ ਹੁੰਦਾ ਸੀ ਜਦੋਂ ਇਸ ਸ਼ਰਦਾਈ ਦਾ ਸੇਵਨ ਜਿਹੜਾ ਆਮ ਘਰਾਂ ਵਿੱਚ ਹੁੰਦਾ ਸੀ, ਪਰ ਅੱਜ ਜਿਹੜੇ ਆ ਜੀ ਸਾਡੇ ਬੱਚੇ ਜਿਹੜੇ ਆ ਜਿਹੜੇ ਫਾਸਟ ਫੂਡ ਦੇ ਵਿੱਚ ਜਾ ਖੁੱਭੇ ਨੇ ਔਰ ਮਾੜੀਆਂ ਚੀਜ਼ਾਂ ਜ਼ਿਆਦਾ ਸੇਵਨ ਕਰ ਰਹੇ ਨੇ, ਚੰਗੀਆਂ ਚੀਜ਼ਾਂ ਨੂੰ ਭੁੱਲ ਗਏ ਨੇ। ਸੋ ਇਹ ਸ਼ਰਦਾਈ ਦਾ ਬਹੁਤ ਜ਼ਿਆਦਾ ਮਹੱਤਵ ਆ ਜੀ, ਬਹੁਤ ਜ਼ਿਆਦਾ ਬੈਨੀਫਿਟ ਨੇ ਸਿਹਤ ਲਈ, ਖਾਸ ਕਰਕੇ ਬਹੁਤ ਫਾਇਦੇ ਨੇ। ਸੋ ਇਹ ਭਲਵਾਨ ਜਿਹੜੇ ਆ ਜੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੁੰਦਾ ਵਾ ਔਰ ਇਸ ਚੀਜ਼ ਦਾ ਸੇਵਨ ਵੀ ਕਰਦੇ ਨੇ ਜੀ। ਸੋ ਦੇਖੋ ਤੁਸੀਂ, ਇਹ ਦਿਖਾਓ ਜਰਾ ਭਾਜੀ, ਘੋਟਣਾ ਲੱਗ ਰਿਹਾ ਵਾ ਔਰ ਇਹ ਜਿਹੜਾ ਵਾ ਸ਼ਰਦਾਈ ਆ ਸਾਰੇ ਇਹਨਾਂ ਬੱਚਿਆਂ ਨੂੰ ਜਿਹੜੇ ਆ ਸਾਰਿਆਂ ਨੇ ਪੀਣੀ ਆ ਜੀ, ਔਰ ਉਸ ਤੋਂ ਬਾਅਦ ਇਹਨਾਂ ਨੇ ਜ਼ੋਰ ਵੀ ਪੂਰਾ ਮਾਰਨਾ ਵਾ। ਦੇਖੋ ਇਹ ਕਿਤੇ ਨਾ ਕਿਤੇ ਉਪਰਾਲੇ ਵਧੀਆ ਨੇ ਜੀ ਔਰ ਇਦਾਂ ਦੇ ਉਪਰਾਲੇ ਹੋਣੇ ਵੀ ਚਾਹੀਦੇ ਔਰ ਅਸੀਂ ਸਰਕਾਰਾਂ ਦਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਵਾ, ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਵਾ ਵੀ ਜਿਹੜੇ ਨੌਜਵਾਨ ਇਦਾਂ ਦਾ ਕਰਮ ਕਰ ਰਹੇ ਆ, ਜਿਹੜਾ ਇਦਾਂ ਦਾ ਕੰਮ ਕਰ ਰਹੇ ਆ, ਉਹਨਾਂ ਦਾ ਸਾਥ ਦੇਣਾ, ਉਹਨਾਂ ਨੂੰ ਹੌਸਲਾ ਅਫਜ਼ਾਈ ਜਿਹੜੀ ਉਹਨਾਂ ਦੀ ਕਰਨੀ ਬਣਦੀ ਹੈ ਜੀ, ਕਿਉਂਕਿ ਹੋਰ ਵੀ ਨੌਜਵਾਨ ਜਿਹੜੇ ਆ, ਜਿਹੜੇ ਬੁਰਾਈਆਂ 'ਚ ਨੌਜਵਾਨ ਫਸੇ ਨੇ, ਉਹ ਬੁਰਾਈਆਂ 'ਚੋਂ ਨਿਕਲ ਕੇ ਚੰਗੇ ਬੰਨੇ ਲੱਗ ਸਕਣ। ਸੋ ਇੱਥੇ ਕੁਝ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ। ਬ੍ਰਦਰ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਵਿੱਚ ਭਲਵਾਨੀ ਕਰਦੇ?
ਇਹ ਸਾਨੂੰ ਇੱਕ ਤੋਂ ਦੋ ਸਾਲ ਹੋ ਗਿਆ ਜੀ ਅਤੇ ਇਹ ਅਖਾੜਾ ਬਹੁਤ ਹੀ ਪੁਰਾਣਾ ਵਾ।
ਹੂੰ
ਇੱਕ ਤੋਂ ਇਹਨੂੰ ਸੌ ਤੋਂ ਦੋ ਸੌ ਸਾਲ ਦੇ ਕਰੀਬ ਵਿੱਚ ਇਹ ਅਖਾੜਾ ਬਣਿਆ ਨੂੰ ਤਿਆਰ ਜਦੋਂ ਦਾ ਹੋਇਆ ਉਹ ਦੋ ਦੋ ਸੌ ਕੁ ਸਾਲ ਹੋ ਗਿਆ ਵਾ।
ਹੋ ਗਿਆ। ਹੂੰ ਹੂੰ
ਤੁਸੀਂ ਦੇਖ ਸਕਦੇ ਬਾਕੀ ਬੱਚੇ ਪ੍ਰੈਕਟਿਸ ਕਰ ਰਹੇ ਆ।
ਤੁਹਾਨੂੰ ਤੁਹਾਨੂੰ ਕਿੰਨੀ ਦੇਰ ਹੋ ਗਈ ਹੈ?
ਮੈਨੂੰ ਹੋ ਗਏ ਦੋ ਕੁ ਸਾਲ।
ਦੋ ਸਾਲ ਹੋ ਗਏ ਆ।
ਹਾਂਜੀ ਹਾਂਜੀ।
ਅੱਛਾ, ਇੱਥੇ ਆ ਕੇ ਮਨ ਨੂੰ ਕਿੱਦਾਂ ਦਾ ਲੱਗਦਾ ਬਸ?
ਬਹੁਤ ਹੀ ਵਧੀਆ ਲੱਗਦਾ ਜੀ ਅਤੇ ਮੇਰਾ ਇੱਕ ਅਪੀਲ ਆ, ਜਿਹੜੀ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਨਸ਼ਿਆਂ ਨੂੰ ਛੱਡ ਕੇ ਅਤੇ ਅਖਾੜੇ ਵਿੱਚ ਆਉਣ ਅਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ।
ਹੂੰ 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 ਹੂੰ। ਕਿੰਨੇ ਕੁ ਇੱਥੇ ਨੌਜਵਾਨ ਜਿਹੜੇ ਅਖਾੜੇ ਜਾਂਦੇ ਉਹਨਾਂ?
ਧੰਨਵਾਦ। ਅੱਜ ਤਾਂ ਆਉਂਦੇ ਤਾਂ ਬਹੁਤ ਜਾਣੇ ਆ, ਵੈਸੇ ਹੁਣ ਤਾਂ ਥੋੜ੍ਹੇ ਬਹੁਤੇ ਹੀ ਹੈ।
ਨਹੀਂ, ਵੈਸੇ ਅੰਦਾਜ਼ਾ ਕਿੰਨਾ ਕੁ, ਸੌ ਡੇਢ ਸੌ ਹੈ?
ਹੁੰਦਾ ਹਾਂਜੀ, ਇੰਨੇ ਕੁ ਜਾਣੇ ਹੋ ਜਾਂਦੇ।
ਤੁਹਾਡੇ ਉਸਤਾਦ ਜਿਹੜੇ ਉਹਨਾਂ ਦਾ ਕੀ ਨਾਮ ਆ? ਸੁਨੀਲ ਦੱਤਾ ਜੀ।
ਸੁਨੀਲ ਦੱਤਾ ਤਾ ਜੀ।
ਸੁਨੀਲ ਦੱਤਾ ਜੀ।
ਹਾਂਜੀ।
ਸੋ ਸੁਨੀਲ ਦੱਤਾ ਜੀ ਦਾ ਬੜਾ ਵੱਡਾ ਉਪਰਾਲਾ ਵਾ ਜੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ। ਸੋ ਇੱਥੇ ਐਡਰੈਸ ਵੀ ਮੈਂਸ਼ਨ ਕਰ ਦੇਣਾ, ਗੁਰਦਾਸਪੁਰ ਦਾ ਜਿਹੜਾ ਵਾ ਸ਼- ਇਹ ਚਾਨਣ ਸ਼ਾਹ ਦਾ ਨਾ ਜੀ, ਚਾਨਣ ਸ਼ਾਹ, ਚਾਨਣ ਸ਼ਾਹ ਦੀ ਮੜੀਆਂ ਵਾ ਜੀ। ਉਹਨਾਂ ਮੜੀਆਂ ਦੇ ਵਿੱਚ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਇਹ ਅਖਾੜਾ ਬਣਾਇਆ ਦਾ ਵਾ। ਦਿਖਾਓ ਤਸਵੀਰ ਭਾਜੀ ਇੱਕ ਵਾਰੀ। ਸੋ ਇਹ ਅਖਾੜਾ ਵਾ ਜਿੱਥੇ ਨੌਜਵਾਨ ਜਿਹੜੇ ਘੁਲਦੇ ਨੇ, ਜ਼ੋਰ ਮਾਰਦੇ ਨੇ। ਆਹ ਦੇਖੋ ਤੁਸੀਂ ਪਿੱਛੇ ਤਸਵੀਰਾਂ, ਲਗਾਤਾਰ ਜ਼ੋਰ ਮਾਰ ਰਹੇ ਨੇ, ਡੰਬਲ ਕਰ ਰਹੇ ਨੇ ਔਰ ਆਪਣੀ ਸਿਹਤ ਨੂੰ ਜਿਹੜਾ ਵਾ ਤੰਦਰੁਸਤ ਕਰ ਰਹੇ ਨੇ। ਇਹ ਦੇਖੋ ਤੁਸੀਂ, ਬੜਾ ਵੱਡਾ ਉਪਰਾਲਾ ਵਾ ਕਿਤੇ ਨਾ ਕਿਤੇ, ਔਰ ਇਹ ਇਹਨਾਂ ਤੇ ਕੋਈ ਮੈਸੇਜ ਲੈਣਾ ਚਾਹੀਦਾ ਵਾ, ਕਿਉਂਕਿ ਇਹ ਮੈਸੇਜ ਬਹੁਤ ਜ਼ਰੂਰੀ ਹੈ ਜੀ। ਇਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ, ਨੌਜਵਾਨਾਂ ਨੂੰ ਕਰਨੇ ਚਾਹੀਦੇ ਆ। ਜਦੋਂ ਕੋਈ ਦੇਖੋ ਤੰਦਰੁਸਤ ਹੈ ਨਾ ਵਾ, ਤਾਂ ਇਹ ਉਪਰਾਲੇ ਜਿਹੜੇ ਕਰਨੇ ਬਣਦੇ ਆ ਜੀ, ਜ਼ਰੂਰੀ ਆ ਜੀ। ਸੋ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਵੀ ਜਿਸ ਤਰ੍ਹਾਂ ਬੱਚੇ ਕੋਈ ਫਾਸਟ ਫੂਡ ਜਾਂ ਮਾੜੀ ਚੀਜ਼ਾਂ 'ਚ ਲੱਗੇ ਦੇ ਆ, ਉਹਨਾਂ ਮਾੜੀਆਂ ਚੀਜ਼ਾਂ ਤੋਂ, ਬੁਰਾਈਆਂ ਤੋਂ ਨਿਕਲ ਕੇ ਚੰਗੇ ਬੰਨੇ ਲੱਗਣਾ ਚਾਹੀਦਾ। ਬ੍ਰਦਰ, ਤੁਸੀਂ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਚਾਰ ਪੰਜ ਸਾਲ ਹੋ ਗਏ ਜੀ ਇੱਥੇ ਆਉਂਦੇ।
ਹੂੰ
ਮਿਹਨਤ ਕਰਨੀ ਚਾਹੀਦੀ ਭਾਈ ਸਾਰਿਆਂ ਨੂੰ। ਅੱਜ ਕੱਲ੍ਹ ਦੀ ਪੀੜ੍ਹੀ ਸਾਰੀ ਨਸ਼ਿਆਂ 'ਚ ਚੱਲ ਗਈ ਆ।
ਹੂੰ
ਮਾੜੀ ਗੱਲ ਆ, ਨੌਜਵਾਨ ਪੀੜ੍ਹੀ ਹੁਣ ਖਤਮ ਹੋਣ ਦੀ ਆ ਜੀ।
ਹੂੰ ਹੂੰ
ਬੇਨਤੀ ਆ ਕਿ ਸਾਰੇ ਆਪਣੇ ਨਸ਼ੇ ਛੱਡ ਕੇ ਚੰਗੇ ਰਾਹ ਪੈਣ, ਕੰਮ ਕਰਨ ਆਪਣੇ। ਇਹ ਕਿ
ਕਿਉਂਕਿ ਬੜੇ ਵੱਡੇ ਪੱਧਰ ਤੇ ਬੱਚੇ ਜਿਹੜੇ ਨੌਜਵਾਨ ਜਿਹੜੇ ਨਸ਼ਿਆਂ ਵੱਲ ਤੁਰ ਗਏ ਆ, ਹਨਾ?
ਹਾਂਜੀ ਹਾਂਜੀ ਪੁੱਜ ਗਏ ਜੀ, ਹਾਂਜੀ।
ਰੋਜ਼ਾਨਾ ਦੇਖੋ ਕਿ ਡੈਥ ਕੇਸ ਵੀ ਸਾਹਮਣੇ ਆਉਂਦੇ ਆ, ਉਹਦਾ ਕਾਰਨ ਇਹ ਹੈ ਵੀ ਨਸ਼ਾ ਜਿਹੜਾ ਬਹੁਤ ਵੱਡੇ ਪੱਧਰ ਤੇ ਲਿਆ ਜਾ ਰਿਹਾ ਵਾ।
ਡੈਥ ਕੇਸ ਆਉਂਦੇ ਸਾਹਮਣੇ। ਨਸ਼ਾ ਜੀ। ਸਰਕਾਰ ਅੱਗੇ ਵੀ ਬੇਨਤੀ ਆ ਜੀ, ਨਸ਼ੇ ਬੰਦ ਕਰਵਾਉਣ, ਮੁੰਡਿਆਂ ਨੂੰ ਨੌਕਰੀਆਂ ਦੇਣ, ਚੰਗੇ ਕੰਮ ਲੱਗਣ ਆਪਣੇ ਸਾਰੇ ਜੀ।
ਹੂੰ ਔਰ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਇੱਦਾਂ ਜਿਹੜੇ ਅਖਾੜੇ ਨੇ, ਅਖਾੜਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ, ਹਨਾ?
ਹਾਂਜੀ ਹਾਂਜੀ।
ਕਿਉਂਕਿ ਧਿਆਨ ਦੇਣਗੇ ਤਾਂ ਤੁਸੀਂ ਦੇਖੋ ਹੌਸਲਾ ਅਫਜ਼ਾਈ ਵਧੇਗੀ ਔਰ ਨੌਜਵਾਨ ਹੋਰ ਇਸ ਲਾਈਨ 'ਚ ਆਉਣਗੇ, ਹਨਾ?
ਹਾਂਜੀ, ਸਹੀ ਗੱਲ ਆ ਜੀ।
ਸੋ ਦੇਖੋ ਇਹ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ ਹੋਈ ਜੀ ਦੋ ਕੁ ਸਾਲ ਅਤੇ ਮੈਂ ਥੋੜ੍ਹਾ ਜਿਹਾ ਸੱਟ ਲੱਗ ਗਈ ਅਤੇ ਮੈਂ ਫਿਰ ਕੀਤੀ ਨਹੀਂ, ਫਿਰ ਆਇਆ।
ਹੂੰ ਦੋ ਸਾਲ ਤੋਂ ਲਗਾਤਾਰ ਆ ਰਹੇ ਹੋ।
ਹਾਂਜੀ।
ਆ ਦੇਖੋ ਸਰੀਰ ਬਣਾਇਆ ਵਾ ਜੀ, ਇਹ ਸਿਹਤ ਜਿਹੜੀ ਇਸ ਅਖਾੜੇ 'ਚ ਬਣਾਈ ਆ। ਤੁਹਾਡੇ ਉਸਤਾਦ ਦਾ ਕੀ ਨਾਮ ਜੀ?
ਸੁਨੀਲ ਦੱਤਾ ਜੀ।
ਸੁਨੀਲ ਦੱਤਾ ਜੀ।
ਹਾਂਜੀ।
ਅੱਜ ਸ਼ਾਇਦ ਕਿਤੇ ਗਏ ਨੇ ਉਹ, ਛਿੰਝ ਤੇ ਗਏ।
ਹਾਂਜੀ, ਉਹ ਕਿਤੇ ਬਾਹਰ ਗਏ ਜੀ। ਹਾਂਜੀ।
ਠੀਕ ਹੈ। ਇਹਨਾਂ ਦੇ ਉਸਤਾਦ ਜਿਹੜੇ ਜੀ ਉਹ ਅੱਜ ਕਿਤੇ ਬਾਹਰ ਗਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਸੀ। ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਸੋ ਕਿਤੇ ਨਾ ਕਿਤੇ ਇਹਨਾਂ ਦੇ ਉਸਤਾਦ ਜਿਹੜੇ ਉਹਨਾਂ ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵਾ। ਅੱਜ ਵੀ ਜਿਹੜੀ ਪੁਰਾਣੀ ਵਿਰਾਸਤ ਜਿਹੜੀ ਹੈ ਜੀ, ਵਿਰਾਸਤ ਨੂੰ ਸਾਂਭਿਆ ਦਾ ਵਾ। ਦੇਖੋ ਦੱਸਦੇ ਨੇ ਵੀ ਸੌ ਤੋਂ ਡੇਢ ਸੌ ਸਾਲ ਹੋ ਗਿਆ ਇਸ ਜਿਹੜੀ ਇਹ ਵਿਰਾਸਤ ਚੱਲਦੀ ਆ ਰਹੀ ਗੁਰਦਾਸਪੁਰ 'ਚ, ਔਰ ਉਹਨੂੰ ਕਾਇਮ ਰੱਖਣਾ ਸਭ ਤੋਂ ਵੱਡੀ ਗੱਲ ਆ। ਔਰ ਇਹ ਬੜੀ ਵੱਡੀ ਗੱਲ ਜਿਹੜੀ ਇਹਨਾਂ ਨੇ ਕੀਤੀ ਹੈ ਜੀ, ਕਿਉਂਕਿ ਇਸ ਚੀਜ਼ ਨੂੰ ਜਿਹੜਾ ਕਾਇਮ ਰੱਖਣਾ, ਬਚਾ ਕੇ ਰੱਖਣਾ ਜਿਹੜਾ ਵਾ, ਇਹ ਇਹਨਾਂ ਦੇ ਉਸਤਾਦ ਦਾ ਇੱਕ ਜਿਹੜਾ ਸ਼ਲਾਘਾਯੋਗ ਕੰਮ ਆ ਔਰ ਵਧਾਈ ਦੇ ਪਾਤਰ ਵੀ ਹੈਗੇ ਆ ਜੀ। ਸੋ ਇਹਨਾਂ ਨੂੰ ਗੱਲਬਾਤ ਕਰਦੇ ਆ। ਬ੍ਰਦਰ, ਆਪਣੇ ਲੋਕਲ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ?
ਮੈਨੂੰ ਤਾਂ ਜੀ ਛੇ ਕੁ ਮਹੀਨੇ ਹੋਏ ਆ ਜੀ।
ਛੇ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ।
ਹੂੰ ਅੱਛਾ, ਕਿੱਦਾਂ ਦਾ ਇੱਥੇ ਆ ਕੇ ਮਹਿਸੂਸ ਹੁੰਦਾ ਵਾ?
ਵਧੀਆ ਜੀ, ਬਹੁਤ ਵਧੀਆ ਜੀ।
ਹੂੰ ਜਿਸ ਤਰ੍ਹਾਂ ਕੁਝ ਨੌਜਵਾਨ ਸਾਡੇ ਜਿਹੜੇ ਗਲਤ ਬੰਨੇ ਚੱਲ ਗਏ ਆ, ਨਸ਼ਿਆਂ 'ਚ ਚੱਲ ਗਏ, ਉਹਨਾਂ ਨੂੰ ਕੀ ਮੈਸੇਜ ਦਓਗੇ?
ਮੈਸੇਜ ਇਹੀ ਹੈ ਵੀ ਸਰੀਰ ਹੈਗਾ ਤਾਂ ਸਭ ਕੁਛ ਹੈ ਜੀ, ਅਤੇ ਕੋਈ ਫਾਇਦਾ ਤਾਂ ਹੈ ਨਹੀਂ ਨਸ਼ੇ ਕਰਨ ਦਾ ਜੀ, ਹਰ ਬੰਨੇ ਦੁਖੀ ਘਰਦੇ ਵੀ ਦੁਖੀ।
ਹੂੰ ਬਿਲਕੁਲ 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 ਬਿਲਕੁਲ।
ਹਾਂਜੀ।
ਸੋ ਦੇਖੋ ਪਰਿਵਾਰ ਵੀ ਦੁਖੀ ਹੁੰਦਾ, ਪਰੇਸ਼ਾਨ ਹੁੰਦਾ ਵਾ। ਸੋ ਇਹ ਨੌਜਵਾਨ ਹੈਗੇ, ਛੋਟੀ ਉਮਰ ਦੇ ਨੌਜਵਾਨ। ਇੱਧਰ ਆ ਜਾਓ ਬ੍ਰਦਰ, ਇਸ ਸਾਈਡ ਤੇ ਆਓ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਕਿੰਨਾ ਸਮਾਂ ਹੋ ਗਿਆ, ਕਿੰਨੀ ਉਮਰ ਕਿੰਨੀ ਆਪਣੀ?
ਸੋਲਾਂ ਸਾਲ।
ਸੋਲਾਂ ਸਾਲ ਦੀ।
ਹਾਂਜੀ।
ਔਰ ਕਿਸ ਤਰ੍ਹਾਂ ਇਹ ਸ਼ੌਂਕ ਜਾਗਿਆ ਕਿ ਆਪਾਂ ਇਸ ਲਾਈਨ 'ਚ ਜਾਣਾ ਵਾ?
ਬਹੁਤ ਵਧੀਆ ਸ਼ੌਂਕ ਜਾਗਿਆ ਜੀ।
ਹੂੰ ਪਰਿਵਾਰ ਨੇ ਕਿਹਾ ਜਾਂ ਕਿੱਦਾਂ, ਮਤਲਬ ਵੀ ਜਾਂ ਆਪੇ ਮਨ ਹੈ ਮਨ ਕੀਤਾ ਉਹਨੂੰ?
ਘਰਦਿਆਂ ਨੇ ਮਨ ਕੀਤਾ ਜੀ ਆ ਕੇ। ਹਾਂਜੀ।
ਸੋ ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ ਜੀ।
ਵਧੀਆ ਲੱਗਦਾ?
ਹਾਂਜੀ।
ਬਾਕੀ ਨੌਜਵਾਨਾਂ ਨੂੰ ਕਹੋਗੇ, ਜਿਹੜੇ ਮੁੰਡੇ ਨਸ਼ਿਆਂ 'ਚ ਜਾਂਦੇ ਉਹਨਾਂ ਨੂੰ ਕਹੋਗੇ?
ਉਹ ਨਸ਼ੇ ਛੱਡ ਕੇ ਇੱਥੇ ਅਖਾੜੇ 'ਚ ਆਉਣ ਗੁਰੂ ਜੀ ਦੇ।
ਹੂੰ। ਅੱਛਾ, ਸਰੀਰ ਅਜੇ ਬੰਨਾ ਵਾ, ਬਣਾਇਆ ਨਹੀਂ ਅਜੇ ਪੂਰਾ ਨਾ? ਕਿੰਨੇ ਕੁ ਭਲਵਾਨ ਹੈ ਬਣਿਆ ਦਾ ਵਾ ਪੂਰੇ?
ਬਣਿਆ ਹੀ ਜੇ, ਬਣਿਆ ਜੇ ਛੁਰਲੀ ਜੇ।
ਵਾਹ ਜੀ ਵਾਹ। ਕਹਿੰਦੇ ਵੀ ਸਰੀਰ ਸਿੰਗਲ ਨਾ ਦੇਖੋ, ਜ਼ੋਰ ਦੇਖੋ ਮੁੰਡੇ ਦਾ। ਇਹ ਪਿੱਛੋਂ ਆਵਾਜ਼ ਦੇ ਰਹੇ ਨੇ ਹੈਂ।
ਲੰਘਦਾ ਜਾਂਦਾ ਜੇ, ਲੰਘਦਾ ਹੀ ਜਾਂਦਾ ਜੀ ਇਹ ਮੁੰਡਾ।
ਅੱਛਾ,
ਇਹ ਲੰਘਦਾ ਹੀ ਜਾਂਦਾ ਇਹ ਮੁੰਡਾ, ਸਰੀਰ ਹੀ ਇਹਦਾ ਇਦਾਂ ਦਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਵੀ ਮੁੰਡਾ ਜੀ, ਇਹ ਵੀ ਮੁੰਡਾ ਲੱਗਦਾ ਇਦਾਂ ਦਾ ਜੇ, ਪਰ ਵੱਡਿਆਂ ਵੱਡਿਆਂ ਨੂੰ ਹਿਲਾ ਦਿੰਦਾ ਜੀ ਇਹ ਮੁੰਡਾ।
ਅੱਛਾ ਜੀ, ਵਾਹ। ਦੇਖੋ ਤੁਸੀਂ ਇਹਨਾਂ ਮੁੰਡਿਆਂ ਦੇ ਕਹਿੰਦੇ ਸਰੀਰ ਵਾਲਾ ਦੇਖੋ, ਵੱਡਿਆਂ ਵੱਡਿਆਂ ਨੂੰ ਹਰਾ ਦਿੰਦੇ ਨੇ, ਇੰਨਾ ਜ਼ੋਰ ਮਾਰਦੇ ਨੇ ਮੁੰਡੇ। ਆ ਦੇਖੋ ਤੁਸੀਂ ਸਰੀਰ ਦੇਖੋ ਕਿਸ ਹਿਸਾਬ ਨਾਲ ਬਣਾਇਆ ਦਾ ਇਹਨਾਂ ਨੇ ਜੀ, ਬਾਡੀ ਦੇਖੋ ਤੁਸੀਂ ਮੁੰਡੇ ਦੀ। ਦੇਖੋ ਸ਼ਲਾਘਾਯੋਗ ਕੰਮ ਆ ਜੀ, ਬਹੁਤ ਬਹੁਤ ਵਧੀਆ ਕਰ ਰਹੇ ਨੇ ਔਰ ਇਹ ਨੌਜਵਾਨ ਵਧਾਈ ਦੇ ਪਾਤਰ ਨੇ ਕਿਤੇ ਨਾ ਕਿਤੇ। ਤੁਸੀਂ ਭਾਈ ਅੱਗੇ ਆ ਜਾਓ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ?
ਮੈਨੂੰ ਹੋ ਗਏ ਤਿੰਨ ਕੁ ਸਾਲ।
ਤਿੰਨ ਸਾਲ ਹੋ ਗਏ ਆ।
ਹਾਂਜੀ।
ਅੱਛਾ, ਕੀ ਮੈਸੇਜ ਦੋਗੇ ਜਿਹੜੇ ਬੱਚੇ ਗਲਤ ਬੰਨੇ ਜਾ ਰਹੇ ਆ, ਬੁਰਾਈਆਂ ਜਾਂ ਨਸ਼ਿਆਂ ਤੇ ਜਾ ਰਹੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਮੈਸੇਜ ਇਹੋ ਹੈ ਜੀ, ਖੁਰਾਕ ਖਾਓ, ਮਿਹਨਤ ਕਰੋ, ਕਿਸੇ ਵੀ ਗੇਮ ਨਾਲ ਜੁੜੋ, ਕਬੱਡੀ ਹੋ ਗਈ, ਕੁਸ਼ਤੀ ਹੋ ਗਈ, ਕੋਈ ਵੀ ਗੇਮ ਹੈ।
ਹੂੰ ਹੂੰ ਹੂੰ
ਨਸ਼ੇ ਪੱਤੇ ਨੂੰ ਛੱਡੋ, ਆਪ ਹੀ ਬਰਬਾਦ, ਘਰ ਦੇ ਵੀ ਬਰਬਾਦ।
ਬਿਲਕੁਲ ਬਿਲਕੁਲ।
ਇਹੋ।
ਅੱਛਾ, ਇਸ ਅਖਾੜੇ ਵਿੱਚ ਭਲਵਾਨੀ ਕਰਾਉਂਦੇ ਆ?
ਨਹੀਂ, ਉਸਤਾਦ ਜੀ ਕਰਾਉਂਦੇ, ਅਸੀਂ ਤੇ ਮਿਹਨਤ ਕਰਨ ਆਉਂਦੇ ਸਿੱਖਣ।
ਨਹੀਂ ਨਹੀਂ, ਕੀ ਕੀ ਕਰਾਉਂਦੇ ਇੱਥੇ ਮੈਂ?
ਵੈਸੇ ਕੁਸ਼ਤੀ ਜ਼ੋਰ ਜ਼ਾਰ ਕਰਾਉਂਦੇ ਆ, ਮਿਹਨਤ ਮੁਹਨਤ ਲਵਾਈ ਦੀ ਹੈ।
ਹੂੰ
ਛਿੰਝਾਂ 'ਚ ਅੱਜ ਛਿੰਝ 'ਚ ਗਏ ਦੇ ਆ ਉਸਤਾਦ ਜੀ।
ਠੀਕ ਹੈ।
ਹਾਂਜੀ।
ਕੀ ਨਾਮ ਕੀ ਉਹਨਾਂ ਦਾ?
ਸੁਨੀਲ ਉਸਤਾ ਦੱਤਾ ਉਸਤਾਦ ਜੀ।
ਸੁਨੀਲ ਦੱਤਾ ਜੀ, ਸ਼ਹਿਰ ਦੇ ਰਹਿਣ ਵਾਲੇ ਹੋ?
ਹਾਂਜੀ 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 ਇੱਥੇ ਨਾਲ ਹੀ ਘਰ ਲੋਕਲ।
ਹੂੰ। ਉਹ ਦੇਖੋ, ਇਹ ਤਕਰੀਬਨ ਜਿੰਨੇ ਵੀ ਮੈਂ ਦੇਖੇ ਨੌਜਵਾਨ, ਸਾਰੇ ਆਪਣੇ ਉਸਤਾਦ ਦੀ ਜਿਹੜੀ ਵਧਾਈ ਸ- ਉਹਦੀ ਸ਼ਲਾਘਾ ਕਰ ਰਹੇ ਨੇ, ਕਹਿ ਰਹੇ ਨੇ ਕਿ ਬਹੁਤ ਵਧੀਆ ਕੰਮ ਕਰਦੇ ਨੇ ਉਸਤਾਦ ਜੀ ਸਾਡੇ ਔਰ ਚੰਗੇ ਬੰਨੇ ਨੌਜਵਾਨਾਂ ਨੂੰ ਲਾਇਆ ਦਾ ਵਾ। ਸੋ ਇਹ ਦੇਖੋ, ਇੱਧਰ ਜਿਹੜਾ ਰਗੜਾ ਵੀ ਤਿਆਰ ਹੋ ਗਿਆ ਵਾ ਜੀ। ਦਿਖਾਓ ਇੱਕ ਵਾਰੀ ਤਸਵੀਰ ਭਾਜੀ। ਇਹ ਰਗੜਾ ਜਿਹੜਾ ਇਹਨਾਂ ਸਾਰੇ ਨੌਜਵਾਨਾਂ ਨੇ ਪੀਣਾ ਵਾ ਔਰ ਫਿਰ ਜ਼ੋਰ ਮਾਰਨਾ ਵਾ ਜੀ। ਸੋ ਇਹ ਬਹੁਤ ਤਾਕਤਵਰ ਚੀਜ਼ ਹੈ ਜੀ। ਥੋੜਾ ਲਾਗੋ ਦਿਖਾਓ ਭਾਜੀ ਆਗੇ। ਇਹ ਦੇਖੋ, ਨਿਰੇ ਬਦਾਮਾਂ ਨੂੰ ਇਹਨਾਂ ਨੇ ਨਾ ਬਦਾਮਾਂ ਨੂੰ ਗ੍ਰਾਈਂਡ ਕਰਕੇ ਕੀ ਕੀ ਪਾਇਆ ਭਾਜੀ ਇਹਦੇ ਵਿੱਚ?
ਭਾਈ ਖਸਖਾਸ ਪਾਈ ਦੀ, ਮਗਜ਼ ਪਾਏ ਦੇ, ਕਾਲੀ ਮਿਰਚ, ਹਰੀ ਇਲਾਚੀ ਪੈਂਦੀ ਹੈ ਜੀ।
ਹੂੰ
ਬਦਾਮ ਪੈਂਦੇ ਜੀ ਇਹ 'ਚ।
ਵਾਹ ਜੀ ਵਾਹ।
ਹਾਂਜੀ।
ਦੇਖੋ, ਇਹ ਚੀਜ਼ਾਂ ਖਾਣ ਪੀਣ ਵਾਲੀਆਂ ਵਾ। ਤੁਸੀਂ ਫਾਸਟ ਫੂਡ ਜਾਂ ਮਾੜੀ ਚੀਜ਼ਾਂ ਨੂੰ ਛੱਡ ਕੇ ਚੰਗੇ ਬੰਨੇ ਲੱਗੋ ਔਰ ਚੰਗੀਆਂ ਚੀਜ਼ਾਂ ਖਾਓ ਔਰ ਆਪਣੇ ਘਰ ਵਿੱਚ ਵੀ ਇਹ ਚੀਜ਼ ਬਣਾਇਆ ਕਰੋ। ਦੇਖੋ, ਬੱਚੇ ਦਾ ਦਿਮਾਗ ਜਿਹੜਾ, ਬੱਚਿਆਂ ਦਾ ਜਿਹੜਾ ਵਾ ਜੀ ਬ੍ਰੇਨ ਬਹੁਤ ਜ਼ਿਆਦਾ ਤੇਜ਼ ਨਾਲ ਹੁੰਦਾ ਵਾ ਔਰ ਜਿਹੜਾ ਸਾਡੇ ਸਰੀਰਕ ਤੰਦਰੁਸਤੀ ਜਿਹੜੀ ਆ ਉਹ ਵੀ ਵੱਧਦੀ ਹੈ ਜੀ। ਸੋ ਇਹ ਦੇਖੋ ਤੁਸੀਂ, ਸਤਾਰਾਂ ਕਿਲੋ ਦੀ ਕਹੀ, ਇਹ ਵੀਹ ਕਿਲੋ ਦੀ ਭਾਜੀ, ਵੀਹ ਕਿਲੋ ਦੀ ਕਹੀ ਹੈ ਜਿਹੜੀ ਦੇਖੋ ਇਹ ਨੌਜਵਾਨ ਵਾਹ ਰਹੇ ਨੇ ਜੀ, ਕਿ ਬੜੀ ਵੱਡੀ ਗੱਲ ਹੈ ਜੀ। ਇਹ ਕਿੰਨਾ ਕੁ ਸਮਾਂ ਹੋ ਗਿਆ ਕਹੀ ਨੂੰ?
ਉਹ ਚੱਲੇ ਮੇਰੇ ਹਿਸਾਬ ਨਾਲ ਪੰਜ ਛੇ ਸਾਲ ਹੋ ਗਏ ਨੇ ਕਈ ਨੂੰ, ਵੱਧ ਹੀ ਹੋ ਜਾਂਦੇ ਆ, ਹਾਂ ਜ਼ਿਆਦਾ ਹੀ ਹੋ ਗਏ।
ਜ਼ਿਆਦਾ ਹੋ ਗਏ ਆ?
ਪੈਂਤੀ ਸਾਲਾਂ ਤੋਂ ਜ਼ਿਆਦਾ ਦੀ ਆ।
ਹਾਂਜੀ, ਪੈਂਤੀ ਸਾਲ ਤੋਂ।
ਪੈਂਤੀ ਸਾਲਾਂ ਤੋਂ ਜ਼ਿਆਦਾ ਦੀ ਹੈਗੀ ਜੀ। ਹਾਂਜੀ।
ਦੇਖੋ, ਇਹ ਕਹੀ ਜਿਹੜੀ ਦੱਸ ਰਹੇ ਕਿ ਪੈਂਤੀ ਸਾਲ ਤੋਂ ਪੁਰਾਣੀ ਕਹੀ ਹੈ ਜੀ। ਸੋ ਵੀਹ ਕਿਲੋ ਇਹਦਾ ਵਜਨ ਵਾ ਜੀ, ਕੋਈ ਛੋਟੀ ਗੱਲ ਨਹੀਂ ਹੈ। ਇਹ ਇਧਰੋਂ ਜਰਾ ਆ ਕੇ ਭਾਈ ਦਿਖਾਇਓ ਜਰਾ ਇਹਨੂੰ। ਤੇ ਉਹ ਦੇਖੋ ਤੁਸੀਂ, ਤੀਹ ਤੋਂ ਪੈਂਤੀ ਕਿਲੋ ਇਹਦਾ ਵਜਨ ਦੱਸ ਰਹੇ ਕਹੀ ਦਾ। ਔਰ ਇਹਨੂੰ ਮਾਰਨ ਲੱਗੇ ਜਦੋਂ ਇਹਨੂੰ ਚਲਾਉਣਾ ਨਾ ਕਹੀ ਨੂੰ, ਤਾਂ ਪੂਰਾ ਜ਼ੋਰ ਚਾਹੀਦਾ ਵਾ ਔਰ ਇਹਨਾਂ ਨੌਜਵਾਨਾਂ ਵਿੱਚ ਜ਼ੋਰ ਆ ਤਾਂ ਹੀ ਇਹ ਕੰਮ ਹੁੰਦਾ ਵਾ।
ਸੋ ਇੱਕ ਚੀਜ਼ ਹੋਰ ਹੈ, ਇੱਥੇ ਸਰਕਾਰ ਨੂੰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਇਹ ਜ- ਦੇਖੋ, ਜੇਕਰ ਨੌਜਵਾਨ ਚੰਗੇ ਬੰਨੇ ਜਾ ਰਹੇ ਆ ਤਾਂ ਸਾਡਾ ਕਿਤੇ ਨਾ ਕਿਤੇ ਫਰਜ਼ ਬਣਦਾ ਵਾ ਕਿ ਅਸੀਂ ਉਹਨਾਂ ਦਾ ਸਾਥ ਦਈਏ। ਸੋ ਸਰਕਾਰਾਂ ਦਾ ਫਰਜ਼ ਬਣਦਾ ਵਾ ਵੀ ਇੱਧਰ ਧਿਆਨ ਦੇਣ। ਔਰ ਸਾਡੇ ਮੈਂ ਖਾਸ ਕਰਕੇ ਆਪਣੇ ਗੁਰਦਾਸਪੁਰ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਇੱਥੋਂ ਦੇ ਵਿਧਾਇਕ ਨੇ, ਐਮਐਲਏ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਔਰ ਜਿਹੜੇ ਕੋ ਜਿਹੜੇ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ। ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਹੋਏ, ਅਸੀਂ ਮੇਨ ਮਕਸਦ ਸਾਡਾ ਇਹ ਆ ਵੀ ਇਹਨਾਂ ਨੌਜਵਾਨਾਂ ਵੱਲ ਧਿਆਨ ਦੇਣਾ ਜੀ। ਇਹਨਾਂ ਨੂੰ ਗੇਮ ਲਗਾਉਣ ਵਾਸਤੇ ਜਿਹੜਾ ਸਮਾਨ ਪੂਰਾ ਪ੍ਰੋਵਾਈਡ ਕਰਾਉਣਾ, ਜਿਸ ਤਰ੍ਹਾਂ ਡੰਬਲ ਹੋ ਗਏ ਜਾਂ ਹੋਰ ਜਿਹੜੇ ਜੋ ਜੋ ਸਮਾਨ ਇਹਨਾਂ ਨੂੰ ਚਾਹੀਦਾ ਵਾ, ਉਹ ਸਾਰਾ ਸਮਾਨ ਇਹਨਾਂ ਨੂੰ ਮੁਹੱਈਆ ਕਰਵਾਉਣਾ ਜਿਹੜਾ ਕਿਤੇ ਨਾ ਕਿਤੇ ਸਰਕਾਰ ਦਾ, ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਜੀ। ਕਿਉਂ ਭਾਜੀ, ਠੀਕ ਹੈ ਮੈਂ ਜੀ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਮਾਨ ਦੀ ਮੈਂ ਦੇਖ ਰਿਹਾ ਘਾਟ ਹੈ ਨਾ?
ਹਾਂਜੀ, ਬੜੀ ਘਾਟ ਹੈ ਸਮਾਨ।
ਹਾਂ, ਸਮਾਨ ਪੂਰਾ ਹੋਏ ਤਾਂ ਫਿਰ ਤਾਂ ਹੋਰ ਵਧੀਆ ਹੋ ਜਾਏ ਕੰਮ ਤੁਹਾਡੇ ਇੱਥੇ।
ਹਾਂਜੀ, ਬਹੁਤ ਵਧੀਆ ਜੀ।
ਸੋ ਇਸ ਕਰਕੇ ਇਸ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਜੀ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਡੀਸੀ ਗੁਰਦਾਸਪੁਰ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਨੌਜਵਾਨਾਂ ਵੱਲ ਖਿਆਲ ਰੱਖਿਆ ਜਾਵੇ, ਕਿਉਂਕਿ ਇਹ ਨੌਜਵਾਨ ਜਿਹੜਾ ਇੱਕ ਮਿਸਾਲ ਨੇ ਜੀ, ਬੁਰਾਈਆਂ ਨੂੰ ਛੱਡ ਕੇ ਚੰਗਾ ਕੰਮ ਕਰ ਰਹੇ ਨੇ। ਔਰ ਸਾਡਾ ਕਿਤੇ ਨਾ ਕਿਤੇ ਫਰਜ਼ ਬਣਦਾ ਵਾ ਵੀ ਜੇਕਰ ਨੌਜਵਾਨ ਚੰਗੇ ਰਸਤੇ ਤੇ ਚੱਲ ਰਹੇ ਨੇ ਤਾਂ ਅਸੀਂ ਉਹਨਾਂ ਦਾ ਸਾਥ ਦਈਏ। ਸੋ ਕੋਸ਼ਿਸ਼ ਕਰੋ, ਅਸੀਂ ਪ੍ਰਸ਼ਾਸਨ ਅੱਗੇ ਦੁਬਾਰਾ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਜੋ ਜੋ ਇਹਨਾਂ ਦੀ ਡਿਮਾਂਡ ਆ, ਜੋ ਜੋ ਇਹਨਾਂ ਦੀ ਮੰਗ ਵਾ, ਇਹਨਾਂ ਦੇ ਉਸਤਾਦ ਤੋਂ ਪੁੱਛਿਆ ਜਾਵੇ ਔਰ ਇਹਨਾਂ ਨੂੰ ਉਹ ਸਾਰਾ ਸਮਾਨ ਜਿਹੜਾ ਮੁਹੱਈਆ ਕਰਵਾਇਆ ਜਾਵੇ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਜ਼ਰੂਰ ਧਿਆਨ ਦੇਗਾ। ਸੋ ਤੁਸੀਂ ਦੇਖੋ ਵੀ ਨੌਜਵਾਨ ਤਿਆਰੀ ਕਰ ਰਹੇ ਨੇ, ਇੱਥੇ ਪੂਰਾ ਜ਼ੋਰ ਵੱਜਣਾ ਵਾ ਔਰ ਇਹਨੂੰ ਅਖਾੜਾ ਬੋਲਿਆ ਜਾਂਦਾ ਜੀ। ਮੇਰੇ ਹਿਸਾਬ ਨਾਲ ਤੇ ਜਿਹੜੇ ਸਾਡੇ ਬੱਚੇ ਆ ਨਾ ਜੀ, ਜਿਹੜੀ ਹੁਣ ਦੀ ਪੀੜ੍ਹੀ ਆ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਅਖਾੜੇ ਦਾ ਮਤਲਬ ਕੀ ਹੈ ਜੀ, ਕਿਉਂਕਿ ਇਹ ਅਖਾੜਾ ਵਾ ਜਿੱਥੇ ਬੱਚੇ ਘੁਲਦੇ ਨੇ ਜੀ, ਜਿੱਥੇ ਨੌਜਵਾਨ ਘੁਲਦੇ ਨੇ। ਪਰ ਨਵੇਂ ਬੱਚਿਆਂ ਨੂੰ ਪਤਾ ਹੀ ਹੈ ਨਹੀਂ ਹੈ, ਕਿਉਂਕਿ ਬੱਚੇ ਜ਼ਿਆਦਾਤਰ ਅੱਜ ਕੱਲ੍ਹ ਵੀਡੀਓ ਗੇਮਾਂ 'ਚ ਜਾਂ ਮੋਬਾਈਲਾਂ 'ਚ ਫਸੇ ਦੇ ਆ। ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਮਿੱਟੀ ਨਾਲ ਜੁੜ ਕੇ ਕੀ ਕੀ ਤਾਕਤਾਂ ਮਿਲਦੀਆਂ, ਕੀ ਪਾਵਰਾਂ ਮਿਲਦੀਆਂ ਵਾ। ਮਿੱਟੀ 'ਚ ਬਹੁਤ ਕੁਛ ਆ ਜੀ। ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਇੱਦਾਂ ਦੀ ਜਗ੍ਹਾ 'ਤੇ ਆਇਆ ਕਰੋ ਔਰ ਬੱਚਿਆਂ ਨੂੰ ਸਹੀ ਰਸਤਾ ਜਿਹੜਾ, ਸਹੀ ਮਾਰਗਦਰਸ਼ਨ ਜਿਹੜੀ ਮਿਲਦੀ ਹੈ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।